ਪਰਸੋਂ ਤੋਂ ਸ਼ਹਿਰ ਬੰਦ ਕਰਾਂਗੇ ਔਰ ਸ਼ਹਿਰ ਉਦੋਂ ਤੱਕ ਬੰਦ ਕਰਾਂਗੇ ਜਦ ਤੱਕ ਕਿ ਉਹ ਬੰਦੇ ਫੜੇ ਨਹੀਂ ਜਾਣ। ਫਿਰ ਮਾਹੌਲ ਕਿਵੇਂ ਬਣੇ ਨਹੀਂ ਚਾਹਾਂਗੇ, ਲੇਕਿਨ ਫਿਰ ਕੀ ਬਣਦਾ ਅੱਗੇ ਜਾਂ ਉਹਦੀ ਜੋ ਜ਼ਿੰਮੇਵਾਰੀ ਹੋਏਗੀ ਟੋਟਲ ਪ੍ਰਸ਼ਾਸਨ ਦੀ।
ਲੇਕਿਨ ਸਾਡੇ ਜੋ ਵੀ ਉਹ ਕਤਲ ਹੋਇਆ ਤਾਂ ਸੋਚੀ ਸਮਝੀ ਸਾਜ਼ਿਸ਼ ਨਾਲ ਇਹ ਕਹਿੰਦੇ ਆ ਵੀ ਕਤਲ ਹੋਇਆ, ਲੇਕਿਨ ਹੁਣ ਤੱਕ ਨਾ ਅ, ਪਟਿਆਲੇ ਦੇ ਸਾਡੇ ਆਪਣੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਉਹਨਾਂ ਨੂੰ ਆਉਣਾ ਚਾਹੀਦਾ ਸੀਗਾ।
ਇੱਕ ਮਾਲਕ ਰਣਧੀਰ ਸਿੰਘ ਜਿਹੜਾ ਕਿ ਅਜੇ ਤੱਕ ਫਰਾਰ ਹੈ, ਕੀ ਅਸੀਂ ਉਹਨਾਂ ਦੀ ਜ਼ਮਾਨਤ ਹੋਣ ਦਾ ਵੇਟ ਕਰ ਰਹੇ ਹਾਂ? ਮੈਨੂੰ ਲੱਗਦਾ ਪ੍ਰਸ਼ਾਸਨ ਇਹੀ ਉਡੀਕ ਕਰ ਰਿਹਾ ਵੀ ਉਹਨਾਂ ਦੀ ਜ਼ਮਾਨਤ ਹੋ ਜੇ ਤੇ ਫਿਰ ਅਸੀਂ ਜਿਹੜਾ ਹੈ ਇਹਨਾਂ ਦੀ ਕਾਰਵਾਈ ਕਿਸੇ ਠੰਡੇ ਬਸਤੇ 'ਚ ਪਾ ਦਈਏ।
ਇਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਇਹ ਪ੍ਰਸ਼ਾਸਨ ਦਾ ਕੰਮ ਹੈ। ਨਹੀਂ ਕਰਨਾ ਜਵਾਬ ਦਿਓ। ਬੁੱਧਵਾਰ ਤੋਂ, ਵੀਰਵਾਰ ਤੋਂ ਸਮਾਣਾ ਬੰਦ। ਅਸੀਂ ਉਸ ਨੂੰ ਵੀ ਘੇਰਾਂਗੇ ਫਿਰ ਤਰੀਕ ਨੂੰ।
ਸਤਾਈ ਤਰੀਕ ਤੋਂ ਅੱਜ ਸੱਤ ਤਰੀਕ ਹੋ ਗਈ, ਵੀਹ ਦਿਨ ਹੋ ਗਏ। ਮਤਲਬ ਕਿ ਸਾਨੂੰ ਨਹੀਂ ਆਉਣਾ ਚਾਹੀਦਾ ਸੀ ਉਰੇ ਵੀ ਇਸ ਅਰੈਸਟ ਕਰਕੇ, ਤਾਂ ਤੁਹਾਨੂੰ ਅਰੈਸਟ ਕਰਕੇ ਸਾਨੂੰ ਕਹਿੰਦੇ ਰਾਹ ਬੈਠੇ।
ਰੱਖ ਦਾਂਗੇ, ਐਸਐਸਪੀ ਸਾਹਿਬ ਨੂੰ ਮੈਸੇਜ ਲਾ ਰਹੇ ਹਾਂ, ਥੋੜਾ ਬੰਦ ਬੰਦੇ ਵੀ ਚੱਲਿਓ।
ਮੈਮ, ਐਸਐਸਪੀ ਸਾਰੇ ਪੰਜਾਬ ਨੂੰ ਪਤਾ ਜੀ, ਮੇਰੀ ਬੇਨਤੀ ਸੁਣੋ, ਸਾਰੇ ਪੰਜਾਬ ਨੂੰ ਪਤਾ ਜੀ।
ਨਹੀਂ ਨਹੀਂ, ਤੁਹਾਨੂੰ ਸਾਰੇ ਸਾਰੇ ਸਾਰਿਆਂ ਨੂੰ ਕੋਆਪਰੇਸ਼ਨ ਹੈ ਜੀ।
ਸਾਨੂੰ ਵਾਰ-ਵਾਰ ਕਿਉਂ ਇਹ ਮਿੰਨਤਾਂ, ਅਸੀਂ ਤਾਂ ਮਿੰਨਤਾਂ ਹੀ ਕਰਦੇ ਹਾਂ ਤੁਹਾਡੀਆਂ ਜੀ,
ਨਹੀਂ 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 ਨਹੀਂ, ਮਿੰਨਤਾਂ ਨਹੀਂ ਜੀ, ਮਿੰਨਤਾਂ ਨਹੀਂ
ਨਹੀਂ, ਇੱਕ
ਵੀ ਉਹਨਾਂ ਨੂੰ
ਜੀ।
ਮਿੰਟ ਪ੍ਰਧਾਨ ਜੀ,
ਅਰੈਸਟ ਕਰੋ ਜੀ।
ਦੇਖੋ, ਮੇਰੀ ਗੱਲ ਸੁਣੋ, ਉਹਨਾਂ ਦੀ police ਡਿਪਾਰਟਮੈਂਟ ਵੀ।
ਐਸਡੀਐਮ ਸਾਹਿਬ।
ਬੇਨਤੀ ਹੈ ਮੇਰੀ।
ਇੱਕ ਮਾਪਿਆਂ ਲਈ ਨੰਨੇ ਮੁੰਨੇ ਬੱਚਿਆਂ ਦਾ ਅਸਹਿ ਦੁੱਖ, ਦੂਜਾ ਖੂਨੀ ਟਿੱਪਰ ਦੋਸ਼ੀਆਂ ਨੂੰ ਨਾ ਫੜੇ ਜਾਣ ਦੀ ਨਿਰਾਸ਼ਾ, ਤੀਜਾ ਬੱਚਿਆਂ ਨੂੰ ਇਨਸਾਫ ਦਿਵਾਉਣ ਲਈ ਅਫਸਰਾਂ ਦੀਆਂ ਚੌਂਕੀਆਂ ਭਰਨਾ ਪਰਿਵਾਰਕ ਮੈਂਬਰਾਂ ਲਈ ਬਹੁਤ ਔਖਾ ਹੁੰਦਾ ਹੈ। ਆਪਾਂ ਗੱਲ ਕਰਦੇ ਹਾਂ ਸਮਾਣਾ ਪਟਿਆਲਾ ਰੋਡ ਤੇ ਹੋਏ ਟਿੱਪਰ ਇਨੋਵਾ ਸੜਕ ਹਾਦਸੇ ਦਾ ਸ਼ਿਕਾਰ ਹੋਏ ਸੱਤ ਮਾਸੂਮ ਬੱਚਿਆਂ ਤੇ ਇੱਕ ਡਰਾਈਵਰ ਦੀ। ਇਹ ਸੜਕ ਹਾਦਸਾ ਵਾਪਰੇ ਨੂੰ ਅੱਜ ਲਗਭਗ ਵੀਹ ਦਿਨ ਹੋ ਗਏ ਨੇ, ਪਰ ਪ੍ਰਸ਼ਾਸਨ ਵੱਲੋਂ ਟਿੱਪਰ ਦੇ ਮਾਲਕ ਨੂੰ ਅਜੇ ਤੱਕ ਹਿਰਾਸਤ ਦੇ ਵਿੱਚ ਨਹੀਂ ਲਿਆ ਗਿਆ। ਉਧਰ ਟਿੱਪਰ ਮਾਲਕ ਆਪਣੀ ਬੇਲ ਤੇ ਬੇਲ ਲਗਾਈ ਜਾ ਰਿਹਾ ਹੈ, ਜੋ ਕਿ ਮਾਨਯੋਗ ਅਦਾਲਤ ਵੱਲੋਂ ਖਾਰਜ ਦੇ ਉਪਰੰਤ ਵੀ ਦੋਸ਼ੀਆਂ ਨੂੰ ਫੜਿਆ ਨਹੀਂ ਗਿਆ। ਅਤੇ ਅੱਜ ਸੜਕੀ ਹਾਦਸੇ ਦੇ ਸ਼ਿਕਾਰ ਬੱਚਿਆਂ ਦੇ ਮਾਪਿਆਂ ਵੱਲੋਂ ਇੱਕ ਵਾਰ ਫੇਰ ਐਸਡੀਐਮ ਰਿਚਾ ਗੋਇਲ ਨੂੰ ਲਿਖਤ ਵਿੱਚ ਮੰਗ ਪੱਤਰ ਸੌਂਪਿਆ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੇਕਰ ਦੋਸ਼ੀਆਂ ਨੂੰ ਅਜੇ ਵੀ ਹਿਰਾਸਤ 'ਚ ਨਹੀਂ ਲਿਆ ਤਾਂ ਜਲਦ ਹੀ ਸਮਾਣਾ ਬੰਦ ਕਰਨ ਦੀ ਕਾਲ ਦਿੱਤੀ ਜਾਵੇਗੀ, ਉਹ ਵੀ ਅਣਮਿੱਥੇ ਸਮੇਂ ਲਈ।
ਕੱਲ ਅਨਿਕੇਤ ਸਿੰਘ ਦਾ ਕੁਛ ਮੈਨੂੰ ਇੰਟੀਮੇਸ਼ਨ ਆਈ ਕਿ ਉਹਦਾ ਨਾਮ ਪੈ ਗਿਆ। ਕੱਲ ਇਨਫੋਰਮੇਸ਼ਨ ਮਿਲੀ ਕਿ ਉਹਦੇ ਰੇਡ ਵੀ ਪਾਈ ਹੈ, ਕਰਕੇ ਆਪਾਂ ਨੂੰ ਦੂਸਰੇ ਚੱਕਣੇ ਪੈ ਰਹੇ ਨੇ। ਫਿਰ ਕੱਲ ਅਨਿਕੇਤ ਸਿੰਘ ਦੇ ਘਰ ਗਏ, ਉੱਥੇ ਇਹਨਾਂ ਨੂੰ ਉਹਨਾਂ ਦੇ ਪਰਿਵਾਰਕ ਮੈਂਬਰ ਮਿਲੇ, ਫਿਰ ਉਹਨਾਂ ਨੂੰ ਕਿਉਂ ਨਹੀਂ ਪੁੱਛਤਾਛ ਲਈ ਲਿਆਂਦਾ ਗਿਆ? ਕੀ ਆਪਾਂ ਫਿਰ ਫਿਰ ਉਹੀ ਵੇਟ ਕਰ ਰਹੇ ਹਾਂ ਵੀ ਉਹੀ ਪ੍ਰੋਸੀਜਰ ਫਿਰ ਚੱਲੇ ਸਾਰਾ, ਵੀ ਉਹ ਬੇਲ ਲਾਏ, ਅਸੀਂ ਫਿਰ ਬੇਲ ਰਿਜੈਕਟ ਕਰਾਉਂਦੇ ਫਿਰੀਏ? ਮਤਲਬ ਕਿੰਨੇ ਸਾਈਡ ਸਾਡਾ, ਸਾਨੂੰ ਤਾਂ ਰੋਣ ਦਾ ਟਾਈਮ ਵੀ ਨਹੀਂ ਮਿਲ ਰਿਹਾ। ਪ੍ਰੋਬਲਮ ਤਾਂ ਇਹ ਹੈ। ਤਾਂ ਕਾਈਂਡਲੀ ਹੁਣ ਸਾਡਾ ਜਿਹੜਾ ਹੈ, ਸਾਡੀ ਰਿਕੁਐਸਟ ਵੀ ਹੈ ਤੇ ਸਾਡੀ ਮੰਗ ਵੀ ਹੈ, ਕਿਉਂਕਿ ਸਾਰਾ ਸ਼ਹਿਰ ਤੁਸੀਂ ਇਹ ਦੇਖੋ ਸਾਰੇ ਸਾਡੇ ਨਾਲ ਨੇ। ਹਜੇ ਅਸੀਂ ਸਟਿਲ ਫਿਰ ਨਹੀਂ ਚਾਹੁੰਦੇ ਵੀ ਸ਼ਹਿਰ ਦਾ ਮਾਹੌਲ ਉੱਦਾਂ ਦਾ ਹੋਵੇ, ਬਟ ਅਸੀਂ ਪ੍ਰਸ਼ਾਸਨ ਨੇ, ਕਿਉਂਕਿ ਪਰਸੋਂ ਕਿਉਂਕਿ ਸਾਰੇ ਸਮਾਣਾ ਵਾਸੀ ਵੀ ਸਾਨੂੰ ਕਹਿ ਰਹੇ ਆ, ਉਹ ਸਾਨੂੰ ਗਾਲਾਂ ਕੱਢਦੇ ਆ ਵੀ ਤੁਸੀਂ ਇੰਨਾ ਟਾਈਮ ਕਿਉਂ ਦੇ ਰਹੇ ਹੋ ਪ੍ਰਸ਼ਾਸਨ ਨੂੰ ਜਦ ਕੋਈ ਕਰ ਨਹੀਂ ਰਿਹਾ। ਤਾਂ ਠੀਕ ਹੈ, ਅਸੀਂ ਤੁਸੀਂ ਸਾਨੂੰ ਥੋੜਾ ਜਿਹਾ ਉਹ ਕੀਤਾ, ਅਸੀਂ ਟਾਈਮ ਵੀ ਦਿੱਤਾ, ਤਾਂ ਕਾਈਂਡਲੀ ਹੁਣ ਕੱਲ ਸ਼ਾਮ ਤੱਕ ਦਾ ਜਿਹੜਾ ਟਾਈਮ ਹੈ ਉਹ ਅਸੀਂ ਸਾਰੇ ਪ੍ਰਸ਼ਾਸਨ ਨੂੰ, ਮੈਂ ਸਾਰੀ ਮੰਗ ਪੱਤਰ ਡੀਐਸਪੀ ਸਾਹਿਬ ਨੂੰ ਵੀ ਦੇ ਰਹੇ ਹਾਂ, ਐਸਐਸਪੀ ਸਾਹਿਬ ਨੂੰ ਵੀ ਦੇਵਾਂਗੇ, ਡੀਸੀ ਮੈਡਮ ਨੂੰ ਵੀ ਦੇਵਾਂਗੇ, ਐਮਐਲਏ ਸਾਹਿਬ ਨੂੰ ਵੀ ਦੇਵਾਂਗੇ ਕੱਲ੍ਹ, ਤਾਂ ਕਿ ਕੱਲ ਨੂੰ ਕੋਈ ਇਹ ਨਾ ਕਹੇ ਕਿ ਸਾਨੂੰ ਦੱਸਿਆ ਨਹੀਂ ਜਾਂ ਉਹ ਕੀਤਾ। ਅਸੀਂ ਦੱਸ ਕੇ ਪਰਸੋਂ ਤੋਂ ਸ਼ਹਿਰ ਬੰਦ ਕਰਾਂਗੇ ਔਰ ਸ਼ਹਿਰ ਉਦੋਂ ਤੱਕ ਬੰਦ ਕਰਾਂਗੇ ਜਦ ਤੱਕ ਕਿ ਉਹ ਬੰਦੇ ਦੇ ਫੜੇ ਨਹੀਂ ਜਾਣ। ਫਿਰ ਮਾਹੌਲ ਕਿਵੇਂ ਬਣੇ ਨਹੀਂ ਚਾਹਾਂਗੇ, ਲੇਕਿਨ ਫਿਰ ਕੀ ਬਣਦਾ ਅੱਗੇ ਜਾਂ ਉਹਦੀ ਜੋ ਜ਼ਿੰਮੇਵਾਰੀ ਹੋਏਗੀ ਟੋਟਲ ਪ੍ਰਸ਼ਾਸਨ ਦੀ।
ਮੈਡਮ, ਅਸੀਂ ਕੋਰਟ 'ਚ ਜਾਈਏ ਜਾਂ ਆਪਣੇ ਘਰ ਦੇ ਸਾਹਮਣੇ?
ਨਹੀਂ ਨਹੀਂ, ਠੀਕ ਹੈ।
ਮਿਸਿਸ ਸਾਡੀ ਇੰਨੀ ਚਾਰ ਵਜੇ ਨੂੰ ਹਸਪੀਟਲ ਲੈ ਕੇ ਜਾ
ਸਾਰੇ ਅਫਸਰਾਂ ਨੂੰ ਤਾਂ ਹੁਣ ਹੱਥ ਜੋੜ ਕੇ ਬੇਨਤੀ ਹੈ ਇਸ ਚੀਜ਼ ਦੀ ਵੀ ਜੋ ਜੋ ਆਪਣਾ ਐਫਰਟਸ ਹੈ ਨਾ।
ਵੈਸੇ ਤੁਹਾਨੂੰ ਦੱਸ ਰਹੇ ਹਾਂ ਜੀ, ਚਾਰ ਵਾਰ ਹਸਪੀਟਲ ਲੈ ਕੇ ਜਾ ਚੁੱਕੇ ਹਾਂ ਉਹਨਾਂ ਨੂੰ, ਦੱਸੋ ਕੀ ਕਰੀਏ?
ਮਾਰਨਿੰਗ ਈਵਨਿੰਗ ਦੇ ਨਹੀਂ, ਸਹੀ ਹੈ, ਤੁਸੀਂ ਇੰਨੀ ਸਟਰਗਲ ਸਾਰੀ ਇਕੱਠੀ ਤਾਂ
ਮੈਡਮ, ਮੇਰੇ ਤਾਂ ਦੋਨੋਂ ਬੱਚੇ ਚਲੇ ਗਏ ਜੀ, ਸਾਡੇ ਕੋਲ ਤਾਂ ਘਰ ਖਾਲੀ ਹੋ ਗਿਆ ਬਿਲਕੁਲ।
ਇੱਧਰ ਫਿਰੀਏ, ਘਰ ਨੂੰ ਸਾਂਭੀਏ ਕਿ ਅਸੀਂ ਤੁਹਾਡੇ ਮਗਰ ਫਿਰੀਏ? ਇਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਇਹ ਪ੍ਰਸ਼ਾਸਨ ਦਾ ਕੰਮ ਹੈ। ਨਹੀਂ ਕਰਨਾ ਜਵਾਬ ਦਿਓ, ਬੁੱਧਵਾਰ ਤੋਂ ਵੀਰਵਾਰ ਤੋਂ ਸਮਾਣਾ ਬੰਦ।
ਬਸ ਕੱਲ ਆਪਾਂ ਲਿਖਤਾ ਜੀ ਵੀ ਕੱਲ ਸ਼ਾਮ ਤੱਕ ਦਾ।
ਫੇਰ ਨਾ ਤੁਸੀਂ ਕੱਲ ਅਸੀਂ ਇੱਕ ਤਰੀਕ ਨੂੰ ਮਾਨ ਸਾਹਿਬ
ਅੱਜ ਲਗਭਗ ਸੱਤ ਤਰੀਕ ਤੋਂ ਅੱਜ ਇੱਕ ਇੱਕ ਮਿੰਟ,
ਅਸੀਂ ਉਸ ਦਿਨ ਵੀ ਸਮਾਣਾ
ਸਾਨੂੰ
ਸਤਾਈ ਤਰੀਕ ਤੋਂ ਅੱਜ ਸੱਤ ਤਰੀਕ ਹੋ ਗਈ, ਵੀਹ ਦਿਨ ਹੋ ਗਏ। ਮਤਲਬ ਕਿ ਸਾਨੂੰ ਨਹੀਂ ਆਉਣਾ ਚਾਹੀਦਾ ਸੀ ਉਰੇ ਵੀ ਇਸ ਅਰੈਸਟ ਕਰਕੇ, ਤਾਂ ਤੁਹਾਨੂੰ ਅਰੈਸਟ ਕਰਕੇ ਸਾਨੂੰ ਕਹਿੰਦੇ ਰਾਹ ਬੈਠੇ।
ਕੋਈ ਗੱਲ ਨਹੀਂ, ਦੇਖੋ ਜੀ ਮੈਂ-
ਸਾਡੀ ਬੇਨਤੀ ਹੈ, ਨਹੀਂ ਸਾਨੂੰ ਗੱਲ ਕਹਿੰਦੇ ਵੀ ਇਹ ਸਾਡੇ ਤੋਂ
ਮੈਡਮ, ਸਾਨੂੰ ਇੱਕ ਚੀਜ਼ ਦਾ ਵੀ ਅਫਸੋਸ ਹੈ ਕਿ ਨਾ ਤਾਂ ਡੀਸੀ ਸਾਹਿਬ ਨਾ ਐਸਐਸਪੀ ਸਾਹਿਬ ਇੱਥੇ ਆਏ। ਇਹ ਐਡਾ ਵੱਡਾ ਜਿਹੜਾ ਅਮ, ਜਿਹੜਾ ਐਕਸੀਡੈਂਟ ਹੋਇਆ ਹੈ, ਦੇਖੋ ਪੰਜਾਬ ਦੇ ਸਾਰੇ ਕੋਲ ਹਰ ਬੰਦਾ ਆ ਕੇ ਗਿਆ ਹੈ, ਲੇਕਿਨ ਸਾਡੇ ਜੋ ਵੀ ਉਹ ਕਤਲ ਹੋਇਆ ਤਾਂ ਸੋਚੀ ਸਮਝੀ ਸਾਜ਼ਿਸ਼ ਨਾਲ ਇਹ ਕਹਿੰਦੇ ਆ ਵੀ ਕਤਲ ਹੋਇਆ, ਲੇਕਿਨ ਹੁਣ ਤੱਕ ਨਾ ਅ, ਪਟਿਆਲੇ ਦੇ ਸਾਡੇ ਆਪਣੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਉਹਨਾਂ ਨੂੰ ਆਉਣਾ ਚਾਹੀਦਾ ਸੀਗਾ। ਇਹਨਾਂ ਇਹਨਾਂ ਨੂੰ ਦੱਸਣਾ ਚਾਹੀਦਾ ਸੀ ਵੀ ਅਸੀਂ ਤੁਹਾਡੇ ਵਾਸਤੇ ਆਹ ਕੁਝ ਕਰ ਰਹੇ ਹਾਂ, ਆਹ ਕੁਝ ਨਹੀਂ ਕਰ ਰਹੇ। ਮਾਪਿਓ ਆਪ ਜਾ ਜਾ ਕੇ ਪੁੱਛ ਰਹੇ ਨੇ, ਤੁਹਾਡੇ ਕੋਲ ਆ ਰਹੇ ਹਾਂ, ਅਸੀਂ ਸਾਰਾ ਸ਼ਹਿਰ ਇਕੱਠਾ ਕਰਕੇ ਆਏ ਹਾਂ। ਉਲਟਾ ਤੁਸੀਂ ਸਾਨੂੰ ਦੱਸੋ ਵੀ ਅਸੀਂ ਤੁਹਾਡੇ ਵਾਸਤੇ ਆਹ ਪ੍ਰੋਗਰੈਸ ਕੀਤੀ ਹੈ। ਅੱਜ ਉਹ ਬੰਦਾ ਚੰਡੀਗੜ੍ਹ ਤੱਕ ਪਹੁੰਚ ਕੇ ਆਪਣੀ ਬੇਲ ਲਵਾਉਣ ਨੂੰ ਚਲਾ ਗਿਆ, ਬਿਲਕੁਲ ਘੁੰਮ ਰਿਹਾ ਨਾ ਆਰਾਮ ਦੇ ਨਾਲ।
ਅਗਲੇ ਨੇ ਪਾਵਰ ਦਾ ਇਸਤੇਮਾਲ ਕੀਤਾ।
ਉਸ ਤੋਂ ਬਾਅਦ ਉਸ ਤੋਂ ਬਾਅਦ ਮੈਡਮ ਅਨਿਕੇਤ ਉਸ ਤੋਂ ਬਾਅਦ ਅਨਿਕੇਤ ਸਿੰਘ ਹੈ ਅਨਿਕੇਤ ਸਿੰਘ ਹੈ ਉਹਨੂੰ ਹਜੇ ਕੱਲ ਨਾਮਜ਼ਦ ਕੀਤਾ ਗਿਆ, ਜਦਕਿ ਅਸੀਂ ਪਹਿਲੇ ਤੋਂ ਕਹਿ ਰਹੇ ਵੀ ਇਹਨੂੰ ਨਾਮਜ਼ਦ ਕਰੋ। ਉਸ ਤੋਂ ਬਾਅਦ ਹੁਣ ਸਾਨੂੰ ਅਸੀਂ ਦੇਖੋ ਸਾਡੀ ਇਹ ਬਰਦਾਸ਼ਤ ਦੀ ਹੱਦ ਹੋ ਗਈ ਪਾਰ। ਸਾਰਾ ਸ਼ਹਿਰ ਇੱਕ ਪਾਸੇ ਖੜਾ, ਕਹੋ ਤੇ ਚਾਬੀਆਂ ਤੁਹਾਨੂੰ ਕੱਲ੍ਹ ਹੀ ਲਿਆ ਕੇ ਦੇ ਦਾਂਗੇ ਅਸੀਂ।
ਨਹੀਂ ਨਹੀਂ, ਕੋਈ ਗੱਲ ਦੇਖੋ, ਇਸ ਤਰ੍ਹਾਂ
ਠੀਕ ਹੈ, ਸਾਨੂੰ ਸਾਨੂੰ ਆਪਣੇ ਅਫਸਰਾਂ ਨੂੰ ਕਹਿ ਦਿਓ ਸਾਰਿਆਂ ਨੂੰ ਉੱਪਰ ਥੱਲੇ ਜੋ ਵੀ ਹੈ।
ਮੁੱਖ ਮੰਤਰੀ ਸਾਹਿਬ ਤੱਕ ਵੀ ਪਹੁੰਚਾਓ।
ਸਾਨੂੰ ਸਾਨੂੰ ਜਿਹੜਾ ਹੈ ਸਾਰੇ
ਬੇਲ ਲਗਾਈ ਜੀ, ਰਾਤ ਨੂੰ ਵੀ ਐਪਲੀਕੇਸ਼ਨ ਪੁੱਟ ਹੋ ਗਈ, ਨਹੀਂ ਪੰਜ ਛੇ ਦਿਨ ਲੱਗਦੇ ਨੇ।
ਇਹ ਹੁਣ ਮੈਨੂੰ ਦੋਨੋਂ
ਕਿਆ ਮੈਂ ਇੱਕ ਇੱਕ ਗੱਲ ਇੱਕ ਗੱਲ ਮੇਰੀ ਰਹਿ ਗਈ ਹੈ, ਇੱਕ ਗੱਲ ਮੇਰੀ ਰਹਿ ਗਈ ਹੈ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਡੀਸੀ ਸਾਹਿਬ ਐਸ
ਬੇਨਤੀ ਕੀਤੀ ਸੀ, ਤੁਸੀਂ ਲੁੱਬਾ ਸਾਹਿਬ ਦੇ ਘਰ ਹੋਰ ਪੇਰੈਂਟਸ ਦੇ ਘਰ ਵੀ ਗਏ ਸੀ।
ਐਸਐਚਓ ਸਾਹਿਬ
ਹੁਣ ਤੁਸੀਂ ਇਹਨੂੰ
ਇੱਕ ਇੱਕ ਕਰਕੇ।
ਤਸੱਲੀ ਦਵਾਉਣਾ ਚਾਹੁੰਦੀ ਹਾਂ, ਕਾਰਵਾਈ ਹੋ ਰਹੀ ਹੈ। ਕਾਰਵਾਈ ਜਿੱਥੇ ਤੁਹਾਨੂੰ ਗੈਪ ਲੱਗਦਾ ਹੈਗਾ, ਉਹਨੂੰ ਪਲੱਗ ਇਨ ਕਰਨਾ, ਮੈਸੇਜ ਲਾਣਾ ਮੇਰਾ ਫਰਜ਼ ਹੈ। ਜਦੋਂ ਦੀ ਮੈਂ ਤੁਹਾਡੇ ਇਨ ਟੱਚ ਆਈ ਹਾਂ ਇੱਥੇ ਸਮਾਣਾ, ਮੈਂ ਉਦੋਂ ਤੋਂ ਡੇਲੀ ਫੋਲੋ ਅਪ ਚੱਲ ਰਿਹਾ, ਡੇਲੀ ਮੇਰੀ ਇਹਨਾਂ ਨਾਲ ਗੱਲ ਹੁੰਦੀ ਹੈ, ਡੇਲੀ ਮੈਂ ਮਿਲ ਕੇ ਵੀ ਆਈ ਹਾਂ ਉਸਨੂੰ। ਤੇ ਮੈਨੂੰ ਜਿਹੜੀ ਵੀ ਮੰਗ ਰੱਖੀ ਗਈ ਵੀ ਅਨੀਕੇਤ ਜੀ ਦਾ ਐਫ ਆਈ ਆਰ 'ਚ ਨਾਮ ਨਹੀਂ ਹੈਗਾ, ਉਹ ਬੰਦਾ ਟਿੱਪਰ ਵਾਲੇ ਦੇ ਮਾਲਕ ਹੋਰ ਸੀ, ਅਸੀਂ ਉਹ ਮੰਗ ਇਹਨਾਂ ਦੇ ਅੱਗੇ ਰੱਖੀ। ਡੀਐਸਪੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ, ਡੀ ਸਾਹਿਬ ਨਾਲ ਗੱਲ ਹੁੰਦੀ ਰਹੀ ਹੈ, ਉਹ ਹੋਇਆ ਕੰਮ। ਹੁਣ ਉਹ ਅਰੈਸਟ ਦਾ ਕੰਮ ਹੈ, ਉਹ ਮੰਗ ਆਪਣੀ ਜਾਇਜ਼ ਹੈ, ਉਹ ਅਸੀਂ ਅੱਗੇ ਰੱਖ ਦਾਂਗੇ। ਐਸਐਸਪੀ ਸਾਹਿਬ ਨੂੰ ਮੈਸੇਜ ਲਾ ਰਹੇ ਹਾਂ, ਥੋੜਾ ਮੰਗ ਪੱਤਰ ਵੀ ਚੱਲਿਓ।
ਮੈਮ, ਐਸਐਸਪੀ ਸਾਰੇ ਪੰਜਾਬ ਨੂੰ ਪਤਾ ਜੀ, ਮੇਰੀ ਬੇਨਤੀ ਸੁਣੋ, ਸਾਰੇ ਪੰਜਾਬ ਨੂੰ ਪਤਾ ਜੀ।
ਨਹੀਂ, ਨਹੀਂ, ਤੁਹਾਨੂੰ ਸਾਰੇ ਸਾਰਿਆਂ ਨੂੰ ਕੋਆਪਰੇਸ਼ਨ
ਸਾਨੂੰ ਵਾਰ-ਵਾਰ ਕਿਉਂ ਇਹ ਮਿੰਨਤਾਂ, ਅਸੀਂ ਤਾਂ ਮਿੰਨਤਾਂ ਹੀ ਕਰਦੇ ਤੁਹਾਡੀਆਂ ਜੀ।
ਨਹੀਂ, ਨਹੀਂ, ਮਿੰਨਤਾਂ ਨਹੀਂ ਜੀ, ਦੇਖੋ, ਮੇਰੀ ਗੱਲ ਸੁਣੋ।
ਨਹੀਂ, ਇੱਕ ਮਿੰਟ ਪ੍ਰਧਾਨ ਜੀ। ਐਸਡੀਐਮ ਸਾਹਿਬ।
police ਡਿਪਾਰਟਮੈਂਟ
ਬੇਨਤੀ ਹੈ ਮੇਰੀ ਇੱਕ ਇੱਕ ਮਿੰਟ ਪ੍ਰਧਾਨ ਜੀ, ਇੱਕ ਮਿੰਟ ਪ੍ਰਧਾਨ ਜੀ, ਇੱਕ ਮਿੰਟ।
ਨਹੀਂ, ਇੱਕ ਬੇਨਤੀ ਹੈ, ਸਚਿਨ ਦੇ ਐਸਐਚਓ ਸਾਹਿਬ ਦੀ ਘਰੇ ਗਏ ਵੀ ਸਾਨੂੰ ਟਾਈਮ ਦੇ ਦਿਓ, ਚਲੋ ਆਪਸ ਐਡਜਸਟਮੈਂਟ ਤਿੰਨ ਦਿਨ ਦੀ ਹੋਈ।
ਪ੍ਰਧਾਨ ਜੀ, ਮੈਨੂੰ ਐਸਐਚਓ ਸਾਹਿਬ ਖੜੇ ਨੇ। ਮੈਡਮ, ਗੁੱਸਾ ਨਾ ਕਰਿਓ ਤੁਸੀਂ, ਸਾਰਾ ਪ੍ਰਸ਼ਾਸਨ ਕੀ ਤੁਹਾਡੇ ਪਰਿਵਾਰ ਨਹੀਂ ਕਿ ਤੁਹਾਡੇ ਬੱਚੇ ਨਹੀਂ ਹੈਗੇ? ਇਹ ਤੁਹਾਡੇ ਬੱਚੇ ਨਹੀਂ ਸੀ?
ਨਹੀਂ ਨਹੀਂ ਬੱਚੇ ਨਹੀਂ, ਤਾਂ ਹੀ ਜਿਹੜਾ- ਦੇਖੋ ਜਿਹੜੀ
ਫਿਰ ਫਿਰ ਸਾਡੇ ਵਾਸਤੇ ਕਿਉਂ ਸਾਨੂੰ ਇੱਥੇ ਚੱਲ ਕੇ ਆਉਣਾ ਪੈ ਰਿਹਾ? ਅਸੀਂ ਹੁਣ ਵੀ ਹੱਥ ਬੰਨ੍ਹਦੇ ਜੀ, ਸਾਡੇ ਤੇ ਰਹਿਮ ਕਰੋ ਜੀ।
ਵਾਲੀ ਗੱਲ ਨਹੀਂ ਜੀ, ਦੇਖੋ ਜਿਹੜੀ police ਵਿਭਾਗ ਵੱਲੋਂ ਕਾਰਵਾਈ ਹੋਣੀ ਹੈ ਜੀ, ਦੇਖੋ ਉਹਨਾਂ ਤੋਂ ਐਸਐਚਓ ਸਾਹਿਬ ਨੇ ਤਾਂ ਕੱਲ੍ਹ ਸਵੇਰੇ ਤੱਕ ਰਿਪੋਰਟ ਚਾਹੀਦੀ ਹੈ, ਤੁਹਾਡੀ ਐਫਰਟ ਕੀ ਲੱਗੀ ਹੈ, ਠੀਕ ਹੈ।
ਇਹ ਕੋਈ ਗੱਲਾਂ ਨੇ ਜੀ?
ਡੀਐਸਪੀ ਸਾਹਿਬ ਉੱਥੇ ਚਾਈਲਡ ਕਮਿਸ਼ਨ 'ਚ ਗਏ, ਉਹਨਾਂ ਦੇ ਪੇਸ਼ੈਂਟ ਸੀਗੇ, ਕਿਉਂਕਿ ਉੱਧਰੋਂ ਵੀ ਕੇਸ ਚੱਲ ਰਿਹਾ। ਡੀਐਸਪੀ ਸਾਹਿਬ ਸਾਰੀ ਫਾਈਲ ਲੈ ਕੇ ਕਾਰਵਾਈ ਉੱਧਰ ਗਏ ਹੋਏ ਆ, ਉਹ ਤਾਂ ਨਹੀਂ ਆਏ, ਨਹੀਂ ਤਾਂ ਮੌਕੇ ਤੇ ਖੜੇ ਹੁੰਦੇ, ਜਵਾਬ ਦਿੰਦੇ।
ਮੈਮ, ਸਾਨੂੰ ਰਿਪੋਰਟ ਨਹੀਂ ਚਾਹੀਦੀ।
ਠੀਕ ਹੈ? ਮੈਨੂੰ- ਮੈਨੂੰ ਤਾਂ
ਐਸਐਸਪੀ ਸਾਹਿਬ, ਕਿਉਂਕਿ ਪਤਾ ਮੈਡਮ ਕੀ ਹੈ ਜੀ, ਐਸਐਸਪੀ ਸਾਹਿਬ ਡੀਜੀਪੀ ਸਾਹਿਬ ਨਾਲ ਅਟੈਚ ਨੇ। ਜਦੋਂ ਸਾਡਾ ਮੁੱਦਾ ਐਸਐਸਪੀ ਸਾਹਿਬ ਚੁੱਕ ਕੇ ਡੀਜੀਪੀ ਸਾਹਿਬ ਨੂੰ ਦੇਣਗੇ ਤਾਂ ਆਲ ਪੰਜਾਬ ਦੇ ਵਿੱਚ ਜਿਹੜੇ ਕਾਤਲ ਫਿਰਦੇ ਪਏ ਨੇ, ਉਹ ਉਹ ਪਕੜੇ ਜਾਣਗੇ।
ਨਹੀਂ, ਨਹੀਂ, ਮੈਂ ਉਹੀ ਕਹਿ ਰਹੀ ਹਾਂ,
ਸਾਨੂੰ ਤਾਂ ਐਂ ਲੱਗਦਾ ਇਹ ਸਾਡੇ ਜ਼ਿਲ੍ਹੇ ਪਟਿਆਲੇ ਤੱਕ ਹੀ ਸੀਮਿਤ ਰਹਿ ਜਾਣਗੇ।
ਸਾਡਾ ਸ਼ਹਿਰ ਅੱਜ ਇਹ ਕਹਿ ਰਿਹਾ ਜੀ।
ਚਲੋ।
ਐਸਡੀਐਮ ਸਾਹਿਬ ਸਾਡੇ ਇੱਕ ਮਿੰਟ ਕਰਨ ਜੀ,
ਪਟਿਆਲੇ ਪਹੁੰਚ ਗਏ।
ਮੇਰੀ ਇੱਕ ਗੱਲ
ਤੁਹਾਨੂੰ ਕਲੀਅਰ ਗੱਲ ਦੱਸੀ ਜੀ ਕੀ ਅੱਜ
ਸਾਨੂੰ ਤਾਂ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਅਸੀਂ ਐਪਲੀ ਆਹ ਐਪਲੀਕੇਸ਼ਨ ਟਾਈਮ ਟਾਈਮ ਕਰਕੇ ਤੁਹਾਡੇ ਦਰ ਤੇ ਆ ਰਹੇ ਹਾਂ, ਤੁਸੀਂ ਆਪ ਹੀ ਕਾਰਵਾਈ ਕਰਨੀ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਸਾਰੇ ਆ ਜਾਣਗੇ, ਸਾਡਾ ਮਕਸਦ
ਸਾਨੂੰ ਵਿਸ਼ਵਾਸ ਕਰੋ।
ਹਾਦਸੇ 'ਚ ਬੱਚੇ ਮਰ ਗਏ, ਉਹਨਾਂ ਦੇ ਪੇਰੈਂਟਸ ਮੰਗ ਪੱਤਰ ਦੇ ਕੇ ਗਏ ਨੇ ਕਿ ਜਿਹੜੇ ਰਹਿੰਦੇ ਦੋ ਦੋਸ਼ੀ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਤੇ ਕੀ ਇਹਦੇ ਵਿੱਚ ਤੁਸੀਂ ਕਾਰਵਾਈ ਕਰੋ?
ਦੇਖੋ ਜੀ, ਅੱਜ ਸਾਰਾ ਪੇਰੈਂਟਸ ਦੇ ਡੈਲੀਗੇਸ਼ਨ ਤੇ ਸ਼ਹਿਰ ਵਾਲੇ ਆਏ ਸੀਗੇ ਕਿ ਇਹ ਤੇ ਕਾਰਵਾਈ ਜਲਦ ਤੋਂ ਜਲਦ ਹੋਣੀ ਬਣਦੀ ਹੈ। ਇਹਦੇ 'ਚ ਪਹਿਲਾਂ ਦੋ ਮਾਲਕ ਨੋਮੀਨੇਟਿਡ ਸੀਗੇ, ਐਫ ਆਈ ਆਰ ਦਰਜ ਹੋਈ ਸੀ, ਇਹ 'ਚੋਂ ਇੱਕ ਦੀ ਅਰੈਸਟ ਪੈ ਚੁੱਕੀ ਹੈ ਤੇ ਦੂਜੇ ਦੀ ਭਾਲ ਚੱਲ ਰਹੀ ਹੈ, ਜਿਹਦੇ ਸੰਬੰਧੀ ਉਹਨਾਂ ਦੇ ਕਾਫੀ ਅੱਗੇ ਰਿਲੇਟਿਵਸ ਨੂੰ ਵੀ ਅਰੈਸਟ ਕਰਕੇ ਇੰਟਰੋਗੇਸ਼ਨ ਕੀਤੀ ਜਾ ਰਹੀ ਹੈ। ਅੱਜ ਉਹਨਾਂ ਦਾ ਮੰਗ ਪੱਤਰ ਇਹ ਆਇਆ, ਕੱਲ੍ਹ ਹੀ ਆਪਣਾ ਇੱਕ ਤੀਜਾ ਦੋਸ਼ੀ ਨੋਮੀਨੇਟ ਹੋਇਆ ਐਫ ਆਈ ਆਰ 'ਚ। ਹੁਣ ਪੇਰੈਂਟਸ ਦੀ ਮੰਗ ਇਹ ਆਈ ਹੈ ਕਿ ਜਿਹੜੇ ਰਹਿੰਦੇ ਦੋ ਦੋਸ਼ੀ ਫਰਾਰ ਨੇ, ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਇਹ ਜਿਹੇ ਨਾ ਹੋਣ ਦੀ ਸੂਰਤ ਦੇ ਵਿੱਚ ਵੀ ਉਹ ਅੱਗੇ ਕੋਈ ਵੀ ਆਪਣਾ ਪ੍ਰੋਟੈਸਟ ਜਾਂ ਉਹ ਚੀਜ਼ ਪੀਸਫੁਲੀ ਆਪਣਾ ਅੱਗੇ ਕਰਨਾ ਚਾਹੁੰਦੇ ਨੇ ਵੀ ਜਾਂ ਸ਼ਹਿਰ ਬੰਦ ਕਰਨਗੇ। ਇਹ ਜਿਹੜਾ ਮੰਗ ਪੱਤਰ ਆਇਆ, ਦੇਖੋ ਮੈਂ ਜਿਹੜੇ ਆਪਣੇ ਉੱਚ ਅਧਿਕਾਰੀ ਨੇ ਮਾਨਯੋਗ ਡੀ ਸਾਹਿਬ ਤੇ ਮਾਨਯੋਗ ਐਸ ਐਸ ਪੀ ਸਾਹਿਬ ਨੂੰ ਵੀ ਭੇਜਾਂਗੀ ਤੇ ਸਾਡੇ ਵੱਲੋਂ ਵੈਸੇ ਡੇਲੀ ਇਸ ਕੇਸ ਦਾ ਫੋਲੋ ਅਪ ਕੀਤਾ ਜਾ ਰਿਹਾ। ਮਤਲਬ ਰੂਟੀਨ 'ਚ ਹੀ ਮੇਰੀ ਪੇਰੈਂਟਸ ਨਾਲ ਵੀ ਗੱਲ ਹੁੰਦੀ ਹੈ ਤੇ ਡੀ ਐਸ ਪੀ SAMANA ਨਾਲ ਤੇ ਡੀ ਸਾਹਿਬ ਨਾਲ ਗੱਲ ਹੁੰਦੀ ਰਹਿੰਦੀ ਹੈ ਕਿ ਉਹ ਕਾਰਵਾਈ ਜਿਹੜੀ ਹੈਗੀ ਹੈ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਇਹ ਇਹਦੇ 'ਚ ਜਿਹੜੇ ਦੋ ਰਹਿੰਦੇ ਦੋਸ਼ੀ ਨੇ, ਜਲਦ ਤੋਂ ਜਲਦ ਉਹਨਾਂ ਦੀ ਅਰੈਸਟ ਹੋਣੀ ਬਣਦੀ ਹੈ ਤੇ ਇਸ ਸੰਬੰਧੀ ਮੈਂ ਆਪਣੇ ਤੌਰ 'ਤੇ ਵੀ ਉੱਪਰ ਪਰਸਨਲ ਤੌਰ 'ਤੇ ਵੀ ਮੈਂ ਕਨਵੇ ਕਰਾਂਗੀ ਤੇ ਮੰਗ ਪੱਤਰ ਉੱਪਰ ਅਧਿਕਾਰੀਆਂ ਨੂੰ ਭੇਜੇ।
ਜਿਨ੍ਹਾਂ ਦੀ ਅਰੈਸਟ ਨਹੀਂ ਹੋਈ, ਉਹਨਾਂ ਦੇ ਨਾਮ ਕੀ ਕੀ ਨੇ?
ਉਹਨਾਂ ਦੇ ਨਾਮ ਇੱਕ ਤਾਂ, ਇੱਕ ਮਿੰਟ ਜੀ, ਮੈਂ ਦੱਸਦੀ ਹਾਂ, ਰਣਧੀਰ ਸਿੰਘ ਤੇ ਅਨੀਕੇਤ ਸਿੰਘ ਨੇ ਜੀ। ਤੇ ਜਿਹੜੇ ਦਵਿੰਦਰ ਨੇ, ਉਹਦੀ ਅਰੈਸਟ ਹੋ ਚੁੱਕੀ ਹੈ ਤੇ ਜਿਹੜਾ ਡਰਾਈਵਰ ਸੀ ਉਹ ਪਹਿਲਾਂ ਹੀ ਹਿਰਾਸਤ 'ਚ ਸੀਗਾ, ਜਿਹੜਾ ਚਲਾ ਰਿਹਾ ਸੀ।
ਠੀਕ ਹੈ, thank you.
ਧੰਨਵਾਦ ਜੀ। ਲੂੰਬਾ ਜੀ, ਅੱਜ ਤੁਸੀਂ ਇੱਥੇ ਐਸਡੀਐਮ ਦਫ਼ਤਰ ਦੇ ਵਿੱਚ ਪਹੁੰਚੇ ਹੋਗੇ, ਅੱਜ ਵੀ ਉਹਨਾਂ ਨੇ ਆਸ਼ਵਾਸਨ ਹੀ ਦਿੱਤਾ ਹੈ ਜਾਂ ਮਤਲਬ ਕੋਈ ਕਾਰਵਾਈ ਦਾ ਵੇਰਵਾ, ਕੋਈ
ਭਰੋਸਾ ਮਿਲਿਆ? ਦੇਖੋ ਜੀ, ਅੱਜ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਇੱਕ ਮਾਲਕ ਰਣਧੀਰ ਸਿੰਘ, ਜਿਹੜਾ ਕਿ ਅਜੇ ਤੱਕ ਫਰਾਰ ਹੈ, ਉਹਨੇ ਐਂਟੀਸਪੇਟਰੀ ਬੇਲ ਲਾਈ ਹੋਈ ਸੀ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ। ਉਹ ਬੰਦੇ ਨੇ ਪਤਾ ਨਹੀਂ ਕਿਹੜੀ ਪਾਵਰ ਦਾ ਇਸਤੇਮਾਲ ਕੀਤਾ, ਉਹਨੇ ਇੰਨਾ ਇਸਤੇਮਾਲ ਕੀਤਾ ਕਿ ਉਹਨੇ ਕੱਲ ਫਾਈਲ ਕਰਾਈ, ਅੱਜ ਜੱਜ ਸਾਹਿਬ ਦੇ ਲਿਸਟ ਵੀ ਕਰਾ ਲਈ, ਜੋ ਸਾਨੂੰ ਰਾਤ ਨੌਂ ਵਜੇ ਪਤਾ ਲੱਗਿਆ। ਬਟ ਪਰਮਾਤਮਾ ਸਾਡੇ ਨਾਲ ਸੀ, ਸਾਡੇ ਸਾਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਸੀ, ਸਾਡੇ ਵਕੀਲ ਸਾਹਿਬਾਂ ਦਾ ਸਹਿਯੋਗ ਸੀ ਕਿ ਜੱਜ ਸਾਹਿਬ ਨੇ ਉਹਦੀ ਜਿਹੜੀ ਜ਼ਮਾਨਤ ਹੈ ਅੱਜ ਨਹੀਂ ਕੀਤੀ। ਬਟ ਸਾਡੀ ਮੰਗ ਇਹ ਹੈ ਵੀ ਜੇ ਅੱਜ ਜ਼ਮਾਨਤ ਨਹੀਂ ਕੀਤੀ ਤਾਂ ਕੀ ਅਸੀਂ ਉਹਨਾਂ ਦੀ ਜ਼ਮਾਨਤ ਹੋਣ ਦਾ ਵੇਟ ਕਰ ਰਹੇ ਹਾਂ? ਮੈਨੂੰ ਲੱਗਦਾ ਪ੍ਰਸ਼ਾਸਨ ਇਹੀ ਉਡੀਕ ਕਰ ਰਿਹਾ ਵੀ ਉਹਨਾਂ ਦੀ ਜ਼ਮਾਨਤ ਹੋ ਜੇ ਤੇ ਫਿਰ ਅਸੀਂ ਜਿਹੜਾ ਹੈ ਇਹਨਾਂ ਦੀ ਕਾਰਵਾਈ ਕਿਸੇ ਠੰਡੇ ਬਸਤੇ 'ਚ ਪਾ ਦਈਏ। ਪਰ ਅਸੀਂ ਅੱਜ ਸਾਰਾ ਪੇਰੈਂਟਸ, ਸਾਰੇ ਸ਼ਹਿਰ, ਸਾਰੇ ਜਥੇਬੰਦੀਆਂ, ਸਮਾਣੇ ਦੀ ਸਾਰੀ ਆਰਗੇਨਾਈਜੇਸ਼ਨ, ਸਾਰੀ ਮੀਡੀਆ ਇੱਥੇ ਆਈ ਹੈ। ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਤੇ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਕਿ ਜੇਕਰ ਕੱਲ ਸ਼ਾਮ ਤੱਕ, ਕਿਉਂਕਿ ਇਹਨਾਂ ਨੇ ਸਾਡੇ ਤੋਂ ਪਹਿਲਾਂ ਵੀ ਟਾਈਮ ਮੰਗਿਆ ਸੀ, ਜਿਹੜਾ ਕਿ ਪਹਿਲ ਦੋ ਵਾਰੀ ਟਾਈਮ ਮੰਗ ਚੁੱਕੇ ਨੇ, ਹੁਣ ਕੱਲ ਸ਼ਾਮ ਤੱਕ ਅਸੀਂ ਅਖੀਰਲਾ ਟਾਈਮ ਦੇ ਕੇ ਆਏ ਹਾਂ ਕਿ ਜੇ ਕੱਲ ਸ਼ਾਮ ਤੱਕ ਦੋਵੇਂ ਦੋਸ਼ੀ ਰਣਧੀਰ ਸਿੰਘ ਤੇ ਅਨਿਕੇਤ ਸਿੰਘ ਇਹ ਦੋਵੇਂ ਗ੍ਰਿਫਤਾਰ ਨਹੀਂ ਹੁੰਦੇ ਤਾਂ ਪਰਸੋਂ ਅਸੀਂ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸ਼ਹਿਰ ਬੰਦ ਰੱਖਾਂਗੇ ਤੇ ਉਦੋਂ ਤੱਕ ਰੱਖਾਂਗੇ ਜਦ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ।
ਇਹ ਅੰਦਰ ਇੱਕ ਗੱਲ ਛੋੜੀ ਹੋਈ ਸੀਗੀ ਕਿ ਮਤਲਬ ਤੁਹਾਨੂੰ ਕਿਸੇ ਨੇ ਵਕੀਲ ਮੁਹੱਈਆ ਕਰਵਾ ਕੇ ਦਿੱਤੇ ਨੇ ਤੇ ਉਸ ਪਾਰਟੀ ਨੇ ਦਿੱਤੇ ਨੇ ਜਾਂ ਉਸ ਪਾਰਟੀ ਨੇ ਨਹੀਂ ਦਿੱਤੇ ਨੇ, ਉਹ ਕੀ?
ਦੇਖੋ ਜੀ, ਚਲੋ ਮੈਂ ਪਾਰਟੀਬਾਜ਼ੀ 'ਚ ਨਹੀਂ ਪੈਂਦਾ, ਬਟ ਇਸ ਟਾਈਮ ਸਾਰੇ ਸਾਡੇ ਸਹਿਯੋਗ ਕਰ ਰਹੇ ਨੇ। ਬਾਰ ਐਸੋਸੀਏਸ਼ਨ ਸਮਾਣਾ ਸਾਡਾ ਸਹਿਯੋਗ ਕਰ ਰਿਹਾ ਹੈ, ਦਲਜੀਤ ਚੀਮਾ ਜੀ ਨੇ ਆਪਣਾ ਵਕੀਲ ਭੇਜਿਆ ਸੀ, ਕਾਕਾ ਰਜਿੰਦਰ ਸਿੰਘ ਜੀ ਨੇ ਵਕੀਲ ਭੇਜੇ ਸੀ, ਅਸੀਂ ਆਪਣੇ ਪਰਸਨਲ ਵਕੀਲ ਵੀ ਲਗਾਏ ਸੀ। ਤਾਂ ਸਾਡੇ ਵੱਲੋਂ ਵੀ ਮਤਲਬ ਇੱਕ ਵਕੀਲਾਂ ਦੀ ਉੱਥੇ ਫੌਜ ਖੜੀ ਸੀ ਜਿਹਨੇ ਬਹੁਤ ਵਧੀਆ ਪੈਰਵੀ ਕੀਤੀ ਔਰ ਜੱਜ ਸਾਹਿਬ ਨੂੰ ਮਜਬੂਰ ਕਰਤਾ ਇੱਕ ਡੇਢ ਮਿੰਟ ਦੇ ਵਿੱਚ ਹੀ ਕਿ ਉਹ ਉਹਦੀ ਜ਼ਮਾਨਤ ਨਾ ਕਰਨ।
ਸਰ, ਮੇਰੀ ਸਾਰਾ ਸਮਾਣਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਜਿਹੜੀ ਲੜਾਈ ਹੈ ਵੀ ਸਾਡੀ ਨਹੀਂ ਹੈਗੀ, ਇਹ ਸਾਰਿਆਂ ਦੀ ਲੜਾਈ ਹੈ। ਇਹ ਜੋ ਸਾਡੇ ਨਾਲ ਹੋ ਗਿਆ, ਦੇਖੋ ਸਾਡੇ ਨਾਲ ਸਾਡੇ ਬੱਚੇ ਤਾਂ ਵਾਪਸ ਆ ਨਹੀਂ ਸਕਦੇ ਹੈਗੇ ਜੀ। ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹਾ ਭਾਣਾ ਕੱਲ ਨੂੰ ਕਿਸੇ ਨਾਲ ਨਾ ਵਾਪਰੇ, ਇਸ ਕਰਕੇ ਹੱਥ ਜੋੜੀਏ, ਪਾਰਟੀ ਤੋਂ ਉੱਠ ਕੇ ਸਾਡੇ ਨਾਲ ਪਰਸੋਂ ਜਿਹੜਾ ਸਮਾਣਾ ਸ਼ਹਿਰ ਬੰਦ ਕਰਵਾਏ ਜ਼ਰੂਰ, ਮੋਢੇ ਨਾਲ ਮੋਢਾ ਨਾਲ ਲਾ ਕੇ ਖੜੇ ਹੋ। ਹੱਥ ਜੋੜ ਕੇ ਸਾਰੇ ਸਮਾਣਾ ਨਿਵਾਸੀਆਂ ਨੂੰ ਬੇਨਤੀ ਹੈ ਜੀ।